ਦੋਸਤੋ, ਬਹੁਤ ਮਾੜੀ ਖਬਰ ਹੈ। ਛੇ ਭੈਣਾਂ ਦਾ ਇੱਕ ਭਰਾ ਤੇ ਮਾਂ ਦਾ ਜਿਹੜਾ ਕੱਲਾ ਕੱਲਾ ਪੁੱਤ ਸੀਗਾ, ਛੇ ਭੈਣਾਂ ਸੀ, ਇਸ ਸੰਸਾਰ ਨੂੰ ਜਿਹੜਾ ਹਮੇਸ਼ਾ ਲਈ ਅਲਵਿਦਾ ਕਹਿ ਗਿਆ। fauji veer ਜਿਹੜਾ ਸ਼ਹੀਦ ਹੋ ਗਿਆ। ਕੈਮਰੇ ਸਾਹਮਣੇ ਤੁਸੀਂ ਵੇਖ ਰਹੇ ਹੋ ਜਿਹੜੀਆਂ ਉਸਦੀਆਂ ਭੈਣਾਂ ਕਿਵੇਂ ਭੁੱਬਾਂ ਮਾਰ-ਮਾਰ ਰੋ ਰਹੀਆਂ ਨੇ। ਤੇ ਉਹ ਦੋਸਤੋ ਦੱਸਿਆ ਵੀ ਉਸਨੇ ਜਿਹੜਾ ਮੇਰੇ ਵੀਰ ਨੇ ਮੈਨੂੰ ਕਦੇ ਵੀ ਜਿਹੜਾ ਦੁੱਖ ਨਹੀਂ ਆਣ ਦਿੱਤਾ ਸੀ ਤੇ ਹੁਣ ਸਾਡਾ ਛੇ ਭੈਣਾਂ ਦਾ ਕੀ ਬਣੂਗਾ? ਸਾਡੇ ਘਰ ਦਾ ਇੱਕੋ ਇੱਕ ਚਿਰਾਗ ਸੀ ਜਿਹੜਾ ਦੇਖਣ ਯੋਗ ਸੀਗਾ ਤੇ ਉਸ ਨੂੰ ਦੇਖ ਕੇ ਹੀ ਹਮੇਸ਼ਾ ਅਸੀਂ ਜਿਹੜਾ ਖੁਸ਼ ਰਹਿੰਦੀਆਂ ਸੀ। ਦੋਸਤੋ, ਮਾਤਾ ਦਾ ਕਹਿਣਾ ਸੀ ਮੈਨੂੰ ਵੱਡੇ ਅਫਸਰ ਦਾ ਫੋਨ ਆਇਆ, ਪਹਿਲਾਂ ਕਦੇ ਵੀ ਜਿਹੜਾ ਫੋਨ ਨਹੀਂ ਆਇਆ ਸੀ ਪਰ ਅਚਾਨਕ ਆਇਆ ਤੇ ਇੱਕ ਵਾਰ ਮੈਨੂੰ ਲੱਗਿਆ ਵੀ ਕੋਈ ਨਾ ਕੋਈ ਜਿਹੜੀ ਅਣਹੋਣੀ ਵਾਪਰ ਗਈ ਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਮੇਰਾ ਜਿਹੜਾ ਕੱਲਾ ਕੱਲਾ ਪੁੱਤ ਇਸ ਦੁਨੀਆ ਤੇ ਨਹੀਂ ਰਿਹਾ, ਸ਼ਹੀਦ ਹੋ ਗਿਆ, ਤਾਂ ਦੋਸਤੋ ਮਾਂ ਦੀਆਂ ਅੱਖਾਂ ਦੇ ਵਿੱਚ ਜਿਹੜੇ ਹੰਝੂ ਆ ਗਏ ਤੇ ਹੈ ਨਾ ਕੋਈ ਜਿਹੜਾ ਆਪਾਂ ਕਹਿ ਦਈਏ ਦੁੱਖ ਦਾ ਟਿਕਾਣਾ ਨਹੀਂ ਰਿਹਾ। ਇੰਨੀਆਂ ਜ਼ਿਆਦਾ ਜਿਹੜੀਆਂ ਮਾਂ ਦੀਆਂ ਜਿਹੜੀਆਂ ਆਪਾਂ ਕਹਿ ਦਈਏ ਵੀ ਭਾਵਨਾਵਾਂ ਨੂੰ ਠੇਸ ਪਹੁੰਚੀ। ਤੇ ਛੇ ਭੈਣਾਂ ਦਾ ਦੋਸਤੋ ਕੱਲਾ ਕੱਲਾ ਭਰਾ ਸੀਗਾ, agniveer ਯੋਜਨਾ ਦੇ ਅਧੀਨ ਜਿਹੜਾ ਆਪਾਂ ਕਹਿ ਦਈਏ ਵੀ ਭਰਤੀ ਹੋਇਆ ਸੀਗਾ। ਦੋਸਤੋ, ਸੈਂਟਰ ਸਰਕਾਰ ਨੇ ਪਹਿਲਾਂ ਵੀ ਕਿਹਾ ਸੀ ਵੀ ਜਿਹੜਾ ਅਸੀਂ agniveer ਯੋਜਨਾ ਦੇ ਅਧੀਨ ਜਿੰਨੇ ਵੀ ਜਿਹੜੇ ਲੋਕ ਭਰਤੀ ਹੁੰਦੇ ਨੇ, ਮੁੰਡੇ ਭਰਤੀ ਹੁੰਦੇ ਨੇ, ਅਸੀਂ ਉਹਨਾਂ ਨੂੰ ਜਿਹੜਾ ਸ਼ਹੀਦ ਦਾ ਦਰਜਾ ਨਹੀਂ ਦਿੰਦੇ। ਪਰ ਦੋਸਤੋ, ਭਗਵੰਤ ਮਾਨ ਦੀ ਇੱਕ ਬਹੁਤ ਵੱਡੀ ਆਪਾਂ ਕਹਿ ਦਈਏ ਉਪਰਾਲਾ ਵੀ ਕੋਈ ਵੀ ਭਾਰਤ ਪੰਜਾਬ ਵਿੱਚ ਸ਼ਹੀਦ ਹੁੰਦਾ, ਭਾਵੇਂ ਬੇਸ਼ੱਕ ਉਹ agniveer 'ਚ ਜਾਂ ਕੋਈ ਦੂਜੀ ਕਿਸੇ ਵੀ ਪੋਸਟ ਤੇ ਆ, ਤਾਂ ਉਸ ਨੂੰ ਜਿਹੜਾ ਇੱਕ ਕਰੋੜ ਰੁਪਈਆ ਦਿੱਤਾ ਜਾਂਦਾ। ਦੋਸਤੋ, ਆਹ ਦੇਖੋ ਤੁਸੀਂ ਕੈਮਰੇ ਸਾਹਮਣੇ ਵੇਖ ਰਹੇ ਹੋ ਮਾਂ ਜਿਵੇਂ ਜਿਹੜੀ ਭੁੱਬਾਂ ਮਾਰ ਰੋ ਰਹੀ ਹੈ, ਆਪਣੇ ਪੁੱਤ ਦੀ ਫੋਟੋ ਦਿਖਾ ਕੇ ਭੁੱਬਾਂ ਮਾਰ ਰੋ ਰਹੀ ਹੈ।
ਸੋ ਇਸ ਖਬਰ ਬਾਰੇ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ।
ਤੇ ਦੋਸਤੋ, ਕਾਫੀ ਜਿਹੜੀ ਭਾਵੁਕ ਕਰਨ ਵਾਲੀ ਵੀਡੀਓ ਹੈ।
ਤੇਈ ਸਾਲ ਦਾ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪਰਸੈਂਟ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ 'ਚ ਪੱਕਾ ਹੋਣਾ, ਜਾਦੂ ਟੂਣੇ ਤੇ ਕੀਤਾ ਕਰਾਇਆ ਦਾ ਖਾਤਮਾ, ਗੁਪਤ ਵਸ਼ੀਕਰਨ ਕਰਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ਼ 'ਚ ਕਰੋ, ਲਾਟਰੀ ਨੰਬਰ ਪਾਓ ਭਾਵੇਂ ਛੇ ਸੌ।